ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੱਲੀ ਮੁਕਤਸਰੀਆ ਨੇ ਪੋਸਟ ਸਾਂਝੀ ਕਰਦਿਆਂ ਕਿਹਾ ਕਿ ਦੋਸਤੋ, ਸੋਲਾਂ ਮਹੀਨੇ ਤੋਂ ਉੱਪਰ ਸਮਾਂ ਹੋ ਗਿਆ ਇਸ ਗੁਰੂ ਦੇ ਸਿੰਘ ਨੂੰ ਕਈ ਮੀਟਰ ਉੱਪਰ ਟਾਵਰ ਤੇ ਬੈਠੇ ਨੂੰ, ਤੇ ਮੰਗ ਸਿਰਫ ਇਹੋ ਕਿ ਸਾਰੇ ਧਰਮਾਂ ਦੇ ਗ੍ਰੰਥਾਂ ਦੀ ਸੁਰੱਖਿਆ ਲਈ ਸਖਤ ਕਾਨੂੰਨ ਬਣਾਏ ਜਾਣ ਤਾਂ ਕਿ ਕੋਈ ਵੀ ਬੇਅਦਬੀ ਕਰਨ ਦੀ ਜੁਰਤ ਨਾ ਕਰ ਸਕੇ, ਪਰ ਸਰਕਾਰਾਂ ਦੇ ਕੰਨ ਤੇ ਜੂੰ ਨਾ ਸਰਕਦੀ। ਦੇਖ ਅੱਜ ਕਿਸਾਨ ਯੂਨੀਅਨ ਵਾਲੇ ਪਹੁੰਚੇ ਸੀ ਸਮਾਣੇ ਤੇ ਮੀਟਿੰਗ ਹੋਈ ਆ, ਜਿਸ ਵਿੱਚ ਫੈਸਲਾ ਲਿਆ ਗਿਆ ਕਿ ਆਉਂਦੀ ਬਾਈ ਫਰਵਰੀ ਨੂੰ ਵੱਡੀ ਗਿਣਤੀ 'ਚ ਸਮਾਣੇ ਇਕੱਠੇ ਹੋਣਾ ਤੇ ਕੁਝ ਵੱਡਾ ਕੀਤਾ ਜਾਊ। ਵੱਡਾ ਕੀ ਕੀਤਾ ਜਾਊ, ਇਹ ਹੁਣ ਟਾਈਮ ਦੱਸੂ। ਬਾਕੀ ਜੇ ਗੱਲ ਕਰੀਏ ਲੋਕਾਂ ਦੇ ਸਾਥ ਦੀ, ਬਹੁਤ ਸਾਰੇ ਲੋਕ ਇਸ ਸਿੰਘ ਦਾ ਸਾਥ ਦੇ ਰਹੇ ਆ ਤੇ ਕੁਝ ਕੁ ਇਹੋ ਜਿਹੇ ਵੀ ਨੇ ਜਿਹੜੇ ਸਪੋਰਟ ਕਰਨ ਦੀ ਬਜਾਏ ਸਗੋਂ ਕਿੰਤੂ ਪਰੰਤੂ ਕਰਦੇ ਆ ਇਸ ਸਿੰਘ ਤੇ ਕਿ ਇੱਕ ਸਾਲ ਤੋਂ ਇਹ ਉੱਪਰ ਬੈਠਾ ਤੇ ਇਹ ਬਾਥਰੂਮ ਕਿੱਥੇ ਜਾਂਦਾ, ਕਿੱਥੇ ਨਹਾਉਂਦਾ, ਕਿਵੇਂ ਆ। ਸੋ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਜੇ ਤੁਸੀਂ ਨਾਲ ਨਹੀਂ ਖੜਨਾ ਤਾਂ ਲੱਤਾਂ ਵੀ ਨਾ ਖਿੱਚੋ। ਇਹ ਸਿੰਘ ਆਪਣੀ ਲੋੜ ਨੂੰ ਥੋੜੀ ਬੈਠਾ, ਸੋ ਲੋੜ ਆਪਾਂ ਨੂੰ ਸਾਥ ਦੇਣ ਦੀ ਆ। ਦੋਸਤੋ, ਸੋਲਾਂ ਮਹੀਨੇ ਤੋਂ ਉੱਪਰ ਸਮਾਂ ਹੋ ਗਿਆ ਇਸ ਗੁਰੂ ਦੇ ਸਿੰਘ ਨੂੰ ਕਈ ਮੀਟਰ ਉੱਪਰ ਟਾਵਰ ਤੇ ਬੈਠੇ ਨੂੰ, ਤੇ ਮੰਗ ਸਿਰਫ ਇਹੋ ਕਿ ਸਾਰੇ ਧਰਮਾਂ ਦੇ ਗ੍ਰੰਥਾਂ ਦੀ ਸੁਰੱਖਿਆ ਲਈ ਸਖਤ ਕਾਨੂੰਨ ਬਣਾਏ ਜਾਣ ਤਾਂ ਕਿ ਕੋਈ ਵੀ ਬੇਅਦਬੀ ਕਰਨ ਦੀ ਜੁਰਤ ਨਾ ਕਰ ਸਕੇ, ਪਰ ਸਰਕਾਰਾਂ ਦੇ ਕੰਨ ਤੇ ਜੂੰ ਨਾ ਸਰਕਦੀ। ਦੇਖ ਅੱਜ ਕਿਸਾਨ ਯੂਨੀਅਨ ਵਾਲੇ ਪਹੁੰਚੇ ਸੀ ਸਮਾਣੇ ਤੇ ਮੀਟਿੰਗ ਹੋਈ ਆ, ਜਿਸ ਵਿੱਚ ਫੈਸਲਾ ਲਿਆ ਗਿਆ ਕਿ ਆਉਂਦੀ ਬਾਈ ਫਰਵਰੀ ਨੂੰ ਵੱਡੀ ਗਿਣਤੀ 'ਚ ਸਮਾਣੇ ਇਕੱਠੇ ਹੋਣਾ ਤੇ ਕੁਝ ਵੱਡਾ ਕੀਤਾ ਜਾਊ। ਵੱਡਾ ਕੀ ਕੀਤਾ ਜਾਊ, ਇਹ ਹੁਣ ਟਾਈਮ ਦੱਸੂ। ਬਾਕੀ ਜੇ ਗੱਲ ਕਰੀਏ ਲੋਕਾਂ ਦੇ ਸਾਥ ਦੀ, ਬਹੁਤ ਸਾਰੇ ਲੋਕ ਇਸ ਸਿੰਘ ਦਾ ਸਾਥ ਦੇ ਰਹੇ ਆ ਤੇ ਕੁਝ ਕੁ ਇਹੋ ਜਿਹੇ ਵੀ ਨੇ ਜਿਹੜੇ ਸਪੋਰਟ ਕਰਨ ਦੀ ਬਜਾਏ ਸਗੋਂ ਕਿੰਤੂ ਪਰੰਤੂ ਕਰਦੇ ਆ ਇਸ ਸਿੰਘ ਤੇ ਕਿ ਇੱਕ ਸਾਲ ਤੋਂ ਇਹ ਉੱਪਰ ਬੈਠਾ ਤੇ ਇਹ ਬਾਥਰੂਮ ਕਿੱਥੇ ਜਾਂਦਾ, ਕਿੱਥੇ ਨਹਾਉਂਦਾ, ਕਿਵੇਂ ਆ। ਸੋ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਜੇ ਤੁਸੀਂ ਨਾਲ ਨਹੀਂ ਖੜਨਾ ਤਾਂ ਲੱਤਾਂ ਵੀ ਨਾ ਖਿੱਚੋ। ਇਹ ਸਿੰਘ ਆਪਣੀ ਲੋੜ ਨੂੰ ਥੋੜੀ ਬੈਠਾ, ਸੋ ਲੋੜ ਆਪਾਂ ਨੂੰ ਸਾਥ ਦੇਣ ਦੀ ਆ। ਸੋ ਸੰਗਤ ਜੀ, ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸਾਂ ਵਿੱਚ ਜਰੂਰ ਸਾਂਝੇ ਕਰਿਓ।